ਥਾਪੀ ਨਾ ਮਰਵਾਇਆ ਕਰੋ, ਗੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel All Rounder 855 ਤੇ। ਲੈ ਕੇ ਆਏ ਹਾਂ ਵੀਡੀਓ kabaddi tournament final result, ਜੋ ਕੱਲ 18 ਅਗਸਤ ਨੂੰ ਕਰਵਾਏ ਗਏ ਸਨ। ਤੇ ਕੱਲ ਚਾਰ ਮੋਟਰਸਾਈਕਲ ਤੇ 2 ਫੋਰਡ ਟਰੈਕਟਰ ਤੇ ਹੋਰ ਨਗਦ ਰਾਸ਼ੀਆਂ ਦੇ ਕੌਣ ਬੈਸਟ ਰੇਡਰ ਤੇ ਜਾਫੀ ਬਣੇਗੇ, ਤੇ ਪੂਰੀ ਵੀਡੀਓ ਦੇਖੋ ਤੇ ਪੂਰੀ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਪਹਿਲੇ ਕਬੱਡੀ ਟੂਰਨਾਮੈਂਟ ਦੀ ਗੱਲ ਕਰੀਏ ਤਾਂ ਪਹਿਲਾ ਕਬੱਡੀ ਟੂਰਨਾਮੈਂਟ ਬਲੇਰ ਤਰਨ ਤਾਰਨ ਸਾਹਿਬ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੇ ਭਾਈ ਲੱਧੂ ਤੇ ਬਲੇਰ ਸੁਰ ਸਿੰਘ ਦੀਆਂ ਟੀਮਾਂ ਦੇ ਵਿਚਕਾਰ ਸ਼ੋਅ ਮੈਚ ਕਰਵਾਇਆ ਗਿਆ ਸੀ ਤੇ ਇਹਦੇ ਵਿੱਚੋਂ ਭਾਈ ਲੱਧੂ ਦੀ ਟੀਮ ਫਸਟ ਤੇ ਬਲੇਰ ਸੁਰ ਸਿੰਘ ਦੀ ਟੀਮ ਸੈਕੰਡ। ਅੱਗੇ ਗੱਲ ਕਰਦੇ ਖੇੜੀ ਫਤਨ ਪਟਿਆਲਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 35,000 ਤੇ ਦੂਜਾ ਇਨਾਮ 25,000 ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ 61-6100 ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਦਤਾਲ ਤੇ ਦਿੱਤੂਪੁਰ ਜੱਟਾਂ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਦਿੱਤੂਪੁਰ ਜੱਟਾਂ ਦੀ ਟੀਮ ਸੈਕੰਡ ਰਹੀ ਤੇ ਦਤਾਲ ਦੀ ਟੀਮ ਫਸਟ। ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਕਾਕਾ ਠਾਕਰਗੜ੍ਹ, 8 ਕਬੱਡੀਆਂ ਪਾ ਕੇ 8 ਨੰਬਰ ਲਈ। ਤੇ ਬੈਸਟ ਜਾਫੀਆਂ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਅਵਤਾਰ ਸੁਲੇਮਗੜ੍ਹ ਤੇ ਹਰਜੀਤ ਦਤਾਲ ਵਾਲਾ, ਦੋਨੇ ਜੁਆਇੰਟ ਬੈਸਟ ਜਾਫੀ ਬਣਿਆਗੇ। ਦੋਨਾਂ ਨੇ 4-4 ਟੱਚ ਲੈ ਕੇ 2-2 ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਸੌਂਡਾ ਸ੍ਰੀ ਫਤਿਹਗੜ੍ਹ ਸਾਹਿਬ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 51,000 ਤੇ ਦੂਜਾ ਇਨਾਮ 31,000 ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਦੇਸੀ ਘਿਓ ਦੇ ਟੀਨ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮਾਨਗੜ੍ਹ ਤੇ ਮਕੜੌਨਾ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਮਕੜੌਨੇ ਦੀ ਟੀਮ ਫਸਟ ਰਹੀ ਤੇ ਮਾਨਗੜ੍ਹ ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਵਿਜੇ ਪਾਸੋਂ ਵਾਲਾ, 6 ਕਬੱਡੀਆਂ ਪਾ ਕੇ 6 ਨੰਬਰ ਲੈਤੇ। ਤੇ ਇੱਥੋਂ ਦੇ ਬੈਸਟ ਜਾਫੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਜਾਫੀ ਬਣੇਗਾ ਰੱਜੀ ਭੁੱਲਣ ਤੇ ਗੁਰਪ੍ਰੀਤ ਭੁੱਲਣ, ਦੋਨਾਂ ਨੇ 6-6 ਟੱਚ ਲੈ ਕੇ 3-3 ਜੱਫੇ ਲਾਏ ਤੇ ਦੋਨੇ ਜੁਆਇੰਟ ਬੈਸਟ ਜਾਫੀ ਬਣਿਆਗੇ। ਅੱਗੇ ਗੱਲ ਕਰਦੇ ਹਰਿਆਣਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 71,000 ਤੇ ਦੂਜਾ ਇਨਾਮ 51,000 ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ 11-11,000 ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਬਾਹੂ ਅਕਬਰਪੁਰ ਤੇ ਮਿਰਜ਼ਾਪੁਰ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਮਿਰਜ਼ਾਪੁਰ ਦੀ ਟੀਮ ਸੈਕੰਡ ਰਹੀ ਤੇ ਬਾਹੂ ਅਕਬਰਪੁਰ ਦੀ ਟੀਮ ਫਸਟ। ਇੱਥੋਂ ਦੇ ਬੈਸਟ ਰੇਡਰ ਤੇ ਜਾਫੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅੰਕਿਤ ਨਡਾਣਾ ਤੇ ਵਿਕਾਸ ਬਾਹੂ ਅਕਬਰਪੁਰ, ਦੋਨੇ ਜੁਆਇੰਟ ਬੈਸਟ ਰੇਡਰ ਬਣਿਆਗੇ। ਇੱਥੋਂ ਦੇ ਬੈਸਟ ਜਾਫੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਜਾਫੀ ਬਣਿਆਗਾ ਅੰਕਰ ਬਾਹੂ ਅਕਬਰਪੁਰ ਤੇ ਅਮਨ ਖੱਤਰੀ, ਦੋਨੇ ਜੁਆਇੰਟ ਬੈਸਟ ਜਾਫੀ ਬਣਿਆਗੇ। ਅੱਗੇ ਗੱਲ ਕਰਦੇ ਹਾਂ ਲੰਡੇ ਕੇ ਮੋਗਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ 31,000 ਤੇ ਦੂਜਾ ਇਨਾਮ 21,000 ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਸਰਪ੍ਰਾਈਜ਼ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਨੱਥੂ ਵਾਲਾ ਤੇ ਸੇਖਾ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਸੇਖਾ ਫਸਟ ਤੇ ਨੱਥੂ ਵਾਲਾ ਸੈਕੰਡ।
ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣਿਆਗਾ ਕਾਕਾ ਸੇਖੇ ਵਾਲਾ, ਚਾਰ ਕਬੱਡੀਆਂ ਪਾ ਕੇ 4 ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਲੱਖਾ ਮਾੜੀ ਵਾਲਾ, ਚਾਰ ਟੱਚ ਲੈ ਕੇ ਚਾਰ ਜੱਫੇ ਲਾਏ ਤੇ ਨਾਲ ਬਾਦਲ ਸੇਖੇ ਵਾਲਾ ਜੁਆਇੰਟ ਬੈਸਟ ਜਾਫੀ ਬਣਿਆਗਾ। ਅੱਗੇ ਗੱਲ ਕਰਦੇ ਹਾਂ ਭੇਟਾਂ ਕਪੂਰਥਲਾ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 75,000 ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਫੋਰਡ ਟਰੈਕਟਰ ਦਿੱਤੇ ਗਏ ਸਨ ਤੇ ਸੈਮੀਫਾਈਨਲ ਦੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਸੈਮੀਫਾਈਨਲ ਦੇ ਬੈਸਟ ਰੇਡਰ ਤੇ ਜਾਫੀਆਂ ਦੀ। ਪਹਿਲੇ ਸੈਮੀ ਦੇ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਪਹਿਲੇ ਸੈਮੀ ਦਾ ਬੈਸਟ ਰੇਡਰ ਬਣੇਗਾ ਬਾਗੀ ਪਰਮਜੀਤ ਪੁਰਗਾ, 10 ਕਬੱਡੀਆਂ ਪਾ ਕੇ 10 ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਧਾਕੜ ਗੋਗੜੀਆਂ ਵਾਲਾ, ਪੰਜ ਟੱਚ ਲੈ ਕੇ ਚਾਰ ਜੱਫੇ ਲਾਏ। ਇਹ ਦੋਨੇ ਖਿਡਾਰੀ ਬੌਪਰ ਦੀ ਟੀਮ ਵੱਲੋਂ ਖੇਡਦੇ ਸੀ ਤੇ ਪਹਿਲਾ ਸੈਮੀਫਾਈਨਲ ਮੈਚ ਹੋਇਆ ਸੀ ਭੇਟਾਂ ਤੇ ਬੌਪਰ ਦੀਆਂ ਟੀਮਾਂ ਦੇ ਵਿਚਕਾਰ। ਤੇ ਦੂਜੇ ਸੈਮੀ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਦੂਜੇ ਸੈਮੀ ਦਾ ਬੈਸਟ ਰੇਡਰ ਬਣੇਗਾ ਵਿੱਕੀ ਜਾਂਗਪੁਰ ਵਾਲਾ, 12 ਕਬੱਡੀਆਂ ਪਾ ਕੇ 9 ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗਿੰਨੀ ਮਹਿਮਦਵਾਲ, 10 ਟੱਚ ਲੈ ਕੇ ਤਿੰਨ ਜੱਫੇ ਲਾਏ। ਤੇ ਇਹਦੇ ਵਿੱਚੋਂ ਵਿੱਕੀ ਜੰਗਪੁਰ ਦਿਆਲਪੁਰ ਦੀ ਟੀਮ ਵੱਲੋਂ ਖੇਡਦਾ ਸੀ ਤੇ ਗਿੰਨੀ ਮਹਿੰਦਵਾਲ ਚੱਕ ਦੇਹਰਾਜ ਦੀ ਟੀਮ ਵੱਲੋਂ। ਤੇ ਦੂਜਾ ਸੈਮੀ ਹੋਇਆ ਸੀ ਚੱਕ ਦੇਹਰਾਜ ਤੇ ਦਿਆਲਪੁਰ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਦਿਆਲਪੁਰ ਦੀ ਟੀਮ ਲੂਜ਼ ਕਰ ਗਈ ਸੀ ਤੇ ਚੱਕ ਦੇਹਰਾਜ ਦੀ ਵਿਨ। ਤੇ ਖਿਡਾਰੀ ਸੈਮੀਫਾਈਨਲਾਂ ਦੇ ਵਿੱਚੋਂ ਮੋਟਰਸਾਈਕਲਾਂ ਦੇ ਬੈਸਟ ਰੇਡਰ ਤੇ ਜਾਫੀ ਬਣਿਆਗੇ। ਤੇ ਹੁਣ ਗੱਲ ਕਰਦੇ ਹਾਂ ਫਾਈਨਲ ਮੈਚ ਦੇ ਰਿਜ਼ਲਟ ਦੀ, ਕਿਹੜੇ ਖਿਡਾਰੀ ਫੋਰ ਟਰੈਕਟਰਾਂ ਦੇ ਬੈਸਟ ਰੇਡਰ ਤੇ ਜਾਫੀ ਬਣਿਆਗੇ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਬੌਪਰ ਤੇ ਚੱਕ ਦੇਹਰਾਜ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਚੱਕ ਦੇਹਰਾਜ ਦੀ ਟੀਮ ਸੈਕੰਡ ਰਹੀ ਤੇ ਬੌਪਰ ਦੀ ਟੀਮ ਫਸਟ। ਤੇ ਫੋਰ ਟਰੈਕਟਰਾਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਫੋਰ ਟਰੈਕਟਰ ਦਾ ਬੈਸਟ ਰੇਡਰ ਬਣੇਗਾ ਬਾਗੀ ਪਰਮਜੀਤਪੁਰ ਗਿਆ, 10 ਕਬੱਡੀਆਂ ਪਾ ਕੇ 10 ਨੰਬਰ ਲੈਤੇ ਤੇ ਮੁੰਡਾ ਸੈਮੀਫਾਈਨਲ ਦੇ ਵਿੱਚੋਂ ਵੀ 10 ਕਬੱਡੀਆਂ 10 ਨੰਬਰ ਲੈ ਕੇ ਮੋਟਰਸਾਈਕਲ ਦਾ ਜੇਤੂ ਬਣਿਆ ਸੀ ਤੇ ਮੁੰਡਾ ਫੋਰ ਟਰੈਕਟਰ ਤੇ ਮੋਟਰਸਾਈਕਲ ਦਾ ਜੇਤੂ ਬਣਿਆ ਰਾਤ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਇੰਦਰ ਤਲਵੰਡੀ ਰਾਏ ਵਾਲਾ, 9 ਟੱਚ ਲੈ ਕੇ 4 ਜੱਫੇ ਲਾਏ ਤੇ ਮੁੰਡੇ ਨੇ ਭੇਟਾਂ ਦੇ ਕਬੱਡੀ ਕੱਪ ਤੋਂ ਪਹਿਲਾਂ ਫੋਰ ਟਰੈਕਟਰ ਜਿੱਤਿਆ। ਤੇ ਹਾਂਜੀ, ਇਹ ਸੀ ਕੱਲ੍ਹ ਦੇ ਕਬੱਡੀ ਕੱਪਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ All Rounder 855 ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।